ਅੱਜ ਜੀ ਇੱਕ ਵਾਰਦਾਤ ਦਾ ਪਤਾ ਲੱਗਾ। ਅ ਕਰਨੈਲ ਸਿੰਘ ਸਨ of ਮਹਿੰਗਾ ਸਿੰਘ ਵਾਸੀ ਹਿੰਮਤਪੁਰਾ ਨੇ ਮੇਰੇ ਪਾਸ ਬਿਆਨ ਦਰਜ ਕਰਵਾਇਆ ਕਿ ਉਸ ਦਾ ਲੜਕਾ ਰੇਸ਼ਮ ਸਿੰਘ, ਜਿਹਦੀ ਉਮਰ ਕਰੀਬ ਤੀਹ ਕੁ ਸਾਲ ਹੈ, ਉਹਦੀ ਪਿੰਡ ਹਿੰਮਤਪੁਰਾ ਦੀ ਇੱਕ ਲੜਕੀ ਹਰਮਨਦੀਪ ਕੌਰ ਪੁੱਤਰੀ ਬੇਅੰਤ ਸਿੰਘ ਅ, ਵਾਸੀ ਹਿੰਮਤਪੁਰਾ ਦੇ ਨਾਲ ਸੰਬੰਧ ਸਨ। ਤਾਂ ਉਹ ਲੜਕੀ ਪਹਿਲਾਂ ਵੀ ਉਹਨੂੰ ਆਪਦੇ ਘਰੇ ਬੁਲਾ ਲੈਂਦੀ ਸੀ। ਤਾਂ ਬੀਤੀ ਸ਼ਾਮ ਮਿਤੀ ਉਨੱਤੀ ਇੱਕ ਛੱਬੀ ਨੂੰ ਕਰੀਬ ਸੱਤ ਵਜੇ ਲੜਕੀ ਨੇ ਉਤੇ ਉਸ ਲੜਕੀ ਜਿਹੜੀ ਹੈਗੀ ਹੈ ਹਰਮਨਦੀਪ ਕੌਰ ਨੇ ਰੇਸ਼ਮ ਸਿੰਘ ਨੂੰ ਫੋਨ ਕਰਕੇ ਆਪਦੇ ਘਰ ਬੁਲਾਇਆ। ਅ, ਜਦੋਂ ਉਹ ਉਹਨਾਂ ਦੇ ਘਰ ਗਿਆ ਤਾਂ ਲੜਕੀ ਦਾ ਬਾਪ ਹੈ ਜਿਹੜਾ ਬੇਅੰਤ ਸਿੰਘ ਉਰਫ ਬੰਟੀ ਪੁੱਤਰ ਭਗਵਾਨ ਸਿੰਘ ਅਤੇ ਇਹਦਾ ਦੋਸਤ ਹੈ ਇੱਕ ਪਰਮਜੀਤ ਸਿੰਘ ਇਲੀਅਸ ਪਰਮਾ ਅ, ਪੁੱਤਰ ਮਿਲਖਾ ਸਿੰਘ ਵਾਸੀ ਨੇ ਹਿੰਮਤਪੁਰਾ, ਇਹਨਾਂ ਨੇ ਰੇਸ਼ਮ ਸਿੰਘ ਦੀ ਕੁੱਟਮਾਰ ਕੀਤੀ ਤੇ ਰੇਸ਼ਮ ਸਿੰਘ ਜ਼ਖਮੀ ਹਾਲਤ ਦੇ ਵਿੱਚ ਬਾਹਰ ਡਿੱਗ ਪਿਆ। ਤਾਂ ਉਹਨਾਂ ਨੂੰ ਪਿੰਡ ਵਿੱਚੋਂ ਹੀ ਕਿਸੇ ਨੇ ਫੋਨ ਕੀਤਾ ਕਿ ਤੁਹਾਡਾ ਮੁੰਡਾ ਡਿੱਗਿਆ ਪਿਆ। ਉਹਨਾਂ ਨੇ ਆਪਦੇ ਲੜਕੇ ਨੂੰ ਚੁੱਕ ਕੇ ਪਹਿਲਾਂ ਨਿਹਾਲ ਸਿੰਘ ਵਾਲਾ ਦੇ ਇੱਕ ਪ੍ਰਾਈਵੇਟ ਹਸਪਤਾਲ ਦਾਖਲ ਕਰਾਇਆ, ਜਿੱਥੋਂ ਉਹਨਾਂ ਨੂੰ ਸਿਵਲ ਹਸਪੀਟਲ ਮੋਗਾ ਦਾ ਰੈਫਰ ਕਰ ਦਿੱਤਾ। ਤਾਂ ਮੋਗਾ ਜਾ ਕੇ ਉਹਨੂੰ ਇਲਾਜ ਅਧੀਨ ਦਾਖਲ ਕਰਵਾ ਦਿੱਤਾ। ਤਾਂ ਜਿਹੜੇ ਇਲਾਜ ਉਹਦੀ ਅਹ, ਰਾਤ ਨੂੰ ਕਰੀਬ ਦੋ ਵਜੇ, ਬੀਤੀ ਰਾਤ ਦੋ ਤਿੰਨ ਵਜੇ ਮੌਤ ਹੋ ਗਈ। ਜਿਹੜੀ ਕਰਨੈਲ ਸਿੰਘ ਦੇ ਬਿਆਨ ਤੇ ਬੇਅੰਤ ਸਿੰਘ ਉਰਫ ਬੰਟੀ ਪੁੱਤਰ ਭਗਵਾਨ ਸਿੰਘ ਤੇ ਪਰਮਜੀਤ ਸਿੰਘ ਇਸ ਪਰਮਾ ਪੁੱਤਰ ਮਿਲਖਾ ਸਿੰਘ ਵਾਸੀਆਂ ਹਿੰਮਤਪੁਰਾ ਦੇ ਖਿਲਾਫ ਮੁਕੱਦਮਾ ਨੰਬਰ ਵੀਹ ਮਿਤੀ ਤੀਹ ਇੱਕ ਛੱਬੀ ਜੁਰਮ ਇੱਕ ਸੌ ਤਿੰਨ ਤਿੰਨ ਜਿਮਨ ਪੰਜ ਬੀਐਨਐਸ ਥਾਣਾ ਨਿਹਾਲ ਸਿੰਘ ਵਾਲਾ ਵਿਖੇ ਦਰਜ ਰਜਿਸਟਰ ਕਰ ਲਿਆ। ਇਹਦੀ ਤਫਤੀਸ਼ ਜਾਰੀ ਹੈ। ਜਿਹੜਾ ਮ੍ਰਿਤਕ ਹੈ ਉਹ ਵੀ ਆਇਡੈਂਟੀਫਾਈਡ ਹੈ ਅਤੇ ਜਿਹੜੇ ਦੋਸ਼ੀ ਹਨ ਨੇ ਉਹ ਵੀ ਆਇਡੈਂਟੀਫਾਈਡ ਨੇ। ਤਫਤੀਸ਼ ਜਾਰੀ ਹੈ। ਅਸੀਂ ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਮੁਕੱਦਮਾ ਦੀ ਤਫਤੀਸ਼ ਦੇ ਵਿੱਚ ਅਗਲੇਰੀ ਜਿਹੜੀ ਅਪਡੇਟ ਹੈ ਉਹ ਆਪ ਜੀ ਨਾਲ ਸਾਂਝੀ ਕਰਾਂਗੇ।